ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਸੱਜਣੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਹੁੰਚੇ ਆ ਪਿੰਡ ਬਿਲਕੁਲ ਹਰੀਕਿਆਂ ਦੇ ਨੇੜੇ ਆ ਗਿਆ ਏ, ਬੂਹ ਪਿੰਡ ਆ ਗਿਆ। ਜ਼ਿਲ੍ਹੇ ਦੀ ਗੱਲ ਕਰੀਏ ਤੇ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਦੀ ਗੱਲ ਕਰੀਏ ਤੇ ਇਹਨੂੰ ਹਰੀਕੇ ਪੱਤਨ ਆ ਗਿਆ ਸੱਜਣੋ। ਹਰੀਕੇ ਪੱਤਨ ਤੋਂ ਬਿਲਕੁਲ ਨੇੜੇ ਰਹਿ ਗਿਆ ਇਹ ਪਿੰਡ ਬੂਹ। ਬਾਈ ਗੁਰਲਾਲ ਸਿੰਘ ਜੀ ਦੇ ਫਾਰਮ ਤੇ ਸੱਜਣੋ ਪਹੁੰਚੇ ਆ। ਬੜੇ ਟੌਪ ਟੌਪ ਦੇ ਸੱਜਣੋ ਤਿੰਨ ਐਨੀਮਲ ਵਿਖਾਉਣ ਲੱਗੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਊਗਾ। ਤੇ ਕਰਦੇ ਗੱਲਬਾਤ, ਬਿਲਕੁਲ ਨਿੱਕੇ ਨਿੱਕੇ ਭਾਅ ਹੋਣਗੇ। ਬਾਈ ਗੁਰਲਾਲ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਐਡਰੈਸ ਕਰੀਏ ਨੋਟ।
ਐਡਰੈਸ ਆਪਣਾ ਹੈਗਾ ਵਾ, ਜ਼ਿਲ੍ਹਾ ਆਪਣਾ ਤਰਨਤਾਰਨ ਆ, ਤਹਿਸੀਲ ਹਰੀਕੇ ਤੇ ਪਿੰਡ ਬੂਆ ਹਰੀਕੇ ਪੱਤਨ ਦੇ ਨਾਲ ਹੀ।
ਹਾਂ ਜੀ, ਬਿਲਕੁਲ ਜੀ।
ਹਾਂਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਵਾ 9814583021।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬੂਰੀ ਨੀਲੀ ਤੋਂ ਕਰੀਏ ਸ਼ੁਰੂਆਤ, ਹਨਾ? ਪਿਓਰ ਬੂਰੀ ਨੀਲੀ ਆ ਗਈ ਨਾ?
ਹਾਂਜੀ ਹਾਂਜੀ।
ਦੋਵਾਂ ਸਾਈਡ ਤੇ ਡੱਬ ਹੈ ਨਾ ਹਵਾਨੇ 'ਚ?
ਹਾਂਜੀ ਹਾਂਜੀ, ਦੋਵਾਂ ਸਾਈਡ ਤੇ। ਹਾਂਜੀ, ਚਾਰੇ ਖੁਰ ਵੀ।
ਲਓ ਸੱਜਣੋ, ਬਿਲਕੁਲ ਚਾਰੇ ਖੁਰਾਂ ਤੇ ਵੀ ਆ, ਦੋਵਾਂ ਸਾਈਡ ਤੇ ਮਿਲਕ ਮੈਨ ਵੇਖੋ ਮੈਂ ਦੀ, ਤੇ ਆਹ ਫੇਸ ਕੁਆਲਿਟੀ, ਮੱਥੇ 'ਚ ਬੱਲ ਥੋੜਾ ਜਿਹਾ ਨਾ ਕੈਮਰੇ ਤੋਂ ਘਾਬਰਦੀ ਆ।
ਹਾਂਜੀ, ਚੱਪੇ। ਹਾਂਜੀ। ਹਾਂਜੀ ਹਾਂਜੀ, ਉੱਦਾਂ ਨਹੀਂ ਵੀਰ ਜੀ ਕੋਈ ਚੱਕਰ ਨਹੀਂ ਗਾ।
ਤੇ ਹਾਂ, ਤੇ ਥਾਂ ਥੂਣ ਮਿਲਕ ਮੈਨ ਤੁਹਾਨੂੰ ਨੇੜ ਤੋਂ ਚੈੱਕ ਕਰਵਾਉਣੇ ਕਰਾਂ।
ਹਾਂਜੀ, ਕਰਮਾਂ ਨੂੰ।
ਵੇਖੋ, ਸਟਾਰਟਿੰਗ ਹੀ ਬੂਰੀ ਨੀਲੀ ਤੋਂ ਕਰਦੇ ਆ, ਉਹ ਕੱਟਾ ਜਾਂਦਾ। ਤੇ ਬਾਈ ਗੁਰਲਾਲ ਸਿੰਘ, ਦੁੱਧ ਕਿੰਨਾ ਏ?
ਦੁੱਧ ਵੀਰ ਜੀ ਹੁਣ ਜਿਹੜਾ ਆਪਾਂ ਪੱਕਾ ਹੀ ਦੱਸਾਂਗੇ 10 11 ਦੇ ਵਿੱਚ ਆ।
ਠੀਕ ਆ, ਤੋਰ ਕੇ ਬਾਂਦੀ ਥਾਂ ਦੀ ਬੜੀ ਆ ਨਾ।
ਹਾਂਜੀ। ਹੋਰ ਮੈਂ ਨਾ ਵੀਰ ਜੀ ਅਜੇ ਆਪਾਂ ਨਾ ਸਵੇਰੇ 7:30 ਵਜੇ ਚੋਈ ਆ ਹੁਣ ਟਾਈਮ।
7:30, ਹੁਣ 4 ਵੱਜ ਗਏ ਪੂਰੇ।
ਹਾਂਜੀ, ਟਾਈਮ ਵੀਰਾਂ ਨੂੰ ਦੱਸਦੇ ਆਪਣਾ। ਹਾਂਜੀ, ਤੇ ਜਦੋਂ ਟਾਈਮ ਤੇ ਤਾਂ ਕੁੜੇ ਨਜ਼ਰਾਂ ਲੱਗਣ ਵਾਲੀ ਗੱਲ ਆ ਤੇ ਇਹਨੂੰ।
ਅੱਛਾ, ਇੰਨੀ ਬਾਂਦੀ ਆ, ਸਿੰਗਲ ਹੱਡੀ ਆ ਨਾ?
ਹੂੰ। ਹਾਂਜੀ ਹਾਂਜੀ। ਹਾਂਜੀ
ਬਿਲਕੁਲ ਸੱਜਣੋ, ਸਿੰਗਲ ਹੱਡੀ ਦੀ ਮੈਂਹ ਜੇ, ਤੇ ਵੇਖ ਸਕਦੇ ਜੇ, ਬਹੁਤ ਸੋਹਣੀ ਆ, ਕਰਮਾਂ ਦੀ ਲੈ ਭਾਈ। ਨੀਲੀ ਰਾਵੀ ਪਿਓਰ ਬੂਰੀ ਆ ਗਈ ਸੱਜਣੋ। ਗੰਢੇ ਦੀ ਛਿੱਲ ਜਿੰਨਾ ਚੰਮ ਪਤਲਾ ਹੋਊਗਾ ਨਾ ਇਹਦਾ।
ਹਾਂਜੀ ਹਾਂਜੀ।
ਹਾਂ, ਲਓ ਜੀ, ਬਾਂਦੀ ਥਾਂਦੀ ਬੜੀ ਕਰਮਾਂ ਵਾਲੀ, ਜੀਂਦੀ ਰਵੇ। ਜਿੰਨਾ ਵੀ ਹਵਾਨਾ ਸਾਰਾ ਬੈਕਗ੍ਰਾਉਂਡ ਹੀ ਤਿਆਰ ਕਰਦੀ ਜੀ। ਲਓ ਜੀ, ਵੇਖ ਸਕਦੇ ਜੀ, ਫਾੜੀ ਵਾਲਾ ਲੇਵਾ ਜਿਹਨੂੰ ਲੱਗਾ ਕਰਮ ਵਾਲੀ ਨੂੰ।
ਬਾਕੀ ਇੱਧਰ ਦੇਖੋ ਵੀਰ ਜੀ।
ਕੋਈ ਨਹੀਂ ਇਸ ਤਰ੍ਹਾਂ ਡਰਨਾ, ਬੱਚਾ ਲਾ ਕੇ ਹੈ ਨਾ, ਬੱਚਾ ਲਾ ਕੇ।
ਹਾਂਜੀ, ਕਰਮਾਂ ਵਾਲੀ ਇਹੋ ਜਿਹੀ ਨਹੀਂ ਕੋਈ ਚੱਕਰ, ਬਾਕੀ ਕੈਮਰੇ ਤੋਂ ਡੰਗਰ ਡਰ ਜਾਂਦਾ ਵਾ ਕਈ ਵਾਰ।
ਹਾਂ, ਬਿਲਕੁਲ ਬਿਲਕੁਲ ਜੀ। ਬਾਈ ਜੀ ਦਾ ਰੇਟ?
ਰੇਟ ਵੀਰ ਜੀ ਆਪਾਂ ਜਾਇਜ਼ ਹੀ, ਅੱਗੇ ਵੀ ਆਪਾਂ ਵੀਡੀਓ ਪਾਉਂਦੇ ਹੁੰਦੇ ਆ, ਆਪਣੇ ਤੋਂ ਵੀਰ ਵਪਾਰੀ ਲੈ ਜਾਂਦੇ ਆ, 10 10 12,000 ਦਾ ਆਪਣਾ ਫਰਕ ਹੀ ਹੁੰਦਾ ਵਾ ਆਮ ਵਪਾਰੀਆਂ ਨਾਲੋਂ।
ਹਾਂ ਜੀ
ਤੇ ਮੁੱਲ ਤੇ ਆਪਾਂ ਕਰਦੇ ਆ 90,000 ਰੁਪਈਆ।
ਜੀ, ਤੇ ਕਿੰਨੇ ਦੇ ਦਈਏ ਜਾਇਜ਼ ਕਰਕੇ?
ਤੁਸੀਂ ਦੱਸ ਦਿਓ ਕਿੰਨੇ ਦੇ ਦੀ?
ਇੱਕੋ ਹੀ, ਇੱਕੋ ਫਿਕਸ ਜਾਈ, ਛੋੜ ਖੁੱਲੀ ਕਰਨੀ ਹੋ।
85 ਦੀ ਦੇ ਦੀ, 85 ਦੀ ਦੇ ਦੀ ਫਿਰ।
ਨਹੀਂ, ਪੰਜ ਹੋਰ ਲਾਈਏ ਅੱਜ ਮੀਨ।
ਮੈਂ ਨਾ ਮੱਝ ਵੀਰ ਕੋਈ ਲੈ ਜਾਊਗਾ ਨਾ, ਯਾਦ ਕਰੂਗਾ।
ਚਲ ਕੋਈ ਨਹੀਂ, ਪੰਜ ਜਾਣ ਦੇ, 80 ਪੂਰੇ ਦੇ ਦਈਏ।
ਹਾਂ, ਨਹੀਂ 80 ਤੱਕ ਆ ਜਾਣਾ ਵਾ ਫਿਰ, 82 ਦੀ ਦੇ ਦਈਏ।
ਹੈ? 82 ਦੀ।
ਹਾਂ, ਬਾਕੀ ਮੱਝ ਇਹੀ ਕਿਸੇ ਹੋਰ ਵੱਡੇ ਅੱਡੇ ਤੇ ਹੁੰਦੀ ਨਾ ਤੇ ਲੱਖ ਦੇ ਲਾਗੇ ਬੰਨੇ ਅਗਲੇ ਨੇ ਆਖਣਾ ਅਸੀਂ ਦੇਣੀ ਆ।
ਹਾਂ, ਅੱਛਾ,
ਹਾਂ, ਬਾਕੀ ਟਾਈਮ ਤੇ ਵੀਰ ਕੋਈ ਆਊਗਾ ਨਾ, ਇਹ ਨਹੀਂ ਵੀ ਕਿਹਨੂੰ ਟਾਈਮ ਲੱਗਾ ਏ, ਅਜੇ ਚੁਆਈ ਸਾਣਾ 3-4 ਘੰਟੇ ਪੈਣ ਰਹਿ ਜਾਂਦਾ ਆ।
ਹਾਂ।
ਹਾਂਜੀ।
ਲਓ ਸੱਜਣੋ, ਬਾਂਦੀ ਥਾਂਦੀ ਤੁਹਾਨੂੰ ਮਗਰੋਂ ਵੀ ਬੈਕਗ੍ਰਾਉਂਡ ਵਿਖਾਤੀ ਆ।
ਹੂੰ ਹੂੰ
ਬਾਂਦੀ ਥਾਂਦੀ ਚੰਗੀ ਹੈ, ਜਿੰਨੇ ਜੋਗੀ ਆ ਪੂਰੇ, ਤੇ ਅਜੇ ਟਾਈਮ ਰਹਿੰਦਾ 3-4 ਘੰਟੇ, ਹਨਾ?
ਹਾਂਜੀ ਹਾਂਜੀ ਹਾਂਜੀ
ਠੀਕ ਆ। ਅੱਗੇ ਆ ਗਈ ਦੂਜੇ ਨੰਬਰ ਤੇ ਝੋਟੀ ਗੱਭਣ, ਮੂੰਹੋਂ ਛੇ ਦੰਦ, ਹਨਾ?
ਹਾਂਜੀ। ਮੂੰਹ ਛੇ ਦੰਦ ਵੀਰ ਜੀ। ਹਾਂਜੀ,
ਤੋਰੀ ਤੇ ਬਿੱਲੀ ਬੋਲੀ ਆ, ਕਿਉਂਕਿ ਪੈਰਾਂ ਪੂਰਾਂ ਦੇ ਨਿਸ਼ਾਨ ਨਹੀਂ ਬਿੱਲੀ।
ਬਾਕੀ ਇਧਰ ਦੇਖੋ। ਹਾਂਜੀ, ਐਦਾਂ ਥੱਲੇ ਬਹਿ ਰਹਿਣਾ, ਐਡੀ ਠੰਡੀ ਸੀਲ ਕਰਮ ਵਾਲੀ।
ਬਣੀ ਥਾਣੀ। ਅੱਛਾ ਜੀ, ਦਿਨ ਕਿੰਨੇ ਕੁ ਰਹਿ ਗਏ ਬਈ ਗੁਰਲਾਲ?
ਹਾਂਜੀ, ਦਿਨ ਵੀਰ ਜੀ ਲੈ ਜੂਗੀ ਹਫਤਾ 10 ਦਿਨ।
ਚੱਲ ਤੋਰੀ ਇਹਨੂੰ ਮੇਰਾ ਭਰਾ।
ਮੂੰਹ ਛੇ ਦੰਦ, ਛੇ ਦੰਦ, ਦੂਜੇ ਸੂਏ ਸੂਣਾ ਜੇ।
ਠੀਕ ਆ। ਮੂੰਹ ਤੋਂ ਛੇ ਦੰਦ ਸੱਜਣੋ, ਤੇ ਦੂਜੇ ਸੂਏ ਸੂਣਾ ਨੇ, ਹਨਾ?
ਹਾਂਜੀ ਹਾਂਜੀ।
ਠੀਕ ਆ। ਲਓ ਜੀ, ਲੈ ਆ ਭਾਈ, ਬਸ ਸੋਹਣੀ ਹੈ ਨਾ ਝੋਟੀ।
ਬਾਕੀ ਏਡੀ ਠੰਡੀ ਸੀਲ ਕਰਮ ਵਾਲੀ, ਇਧਰ ਦੇਖੋ, ਇਧਰ।
ਅੱਛਾ, ਜਿੱਥੇ ਮਰਜ਼ੀ ਡੱਕ ਲੈ, ਹਨਾ?
ਹਾਂ।
ਚਲੋ ਕੋਈ ਨਹੀਂ, ਜੀਂਦੀ ਰਵੇ, ਦਿਨ 10 ਲੈ ਜੂਗੀ।
ਹਾਂਜੀ, ਹਫਤਾ 10 ਦਿਨ ਇੱਥੇ।
ਬਾਂਦੀ ਥਾਂਦੀ ਸੱਜਣੋ ਚੰਗੀ ਸੋਹਣੀ ਬਣਦੀ ਆ। ਤੇ ਰੇਟ ਬਾਈ ਜੀ ਇਹਦਾ?
ਬਾਕੀ ਇਧਰ ਦੇਖੋ ਵੀਰ ਜੀ, ਐਦਾਂ ਕੋਈ ਝੋਟੀ ਬਹਿ ਨਹੀਂ ਦਿੰਦੀ ਮੈਂ ਨਾ।
ਹਾਂ, ਗੱਭਣ ਨਹੀਂ ਬਹਿਣ ਦਿੰਦੀ, ਹਨਾ?
ਇਧਰ ਦੇਖ ਲਓ, ਇਧਰ।
ਹਾਂ, ਬਿਲਕੁਲ ਬਿਲਕੁਲ, ਹਨਾ? ਤੇ ਰੇਟ ਇਹਦਾ ਬਾਈ ਜੀ ਫਿਰ ਕਰੀਏ
ਰੇਟ ਇਹਦਾ ਵੀਰ ਜੀ ਆਪਾਂ ਕਰਦੇ ਆ 95,000 ਰੁਪਈਆ।
95 ਐਂਡ
ਹਾਂਜੀ, ਐਂਡ 93 ਦੇ ਦਈਏ, 92 ਦੇ ਦਾਂਗੇ ਫਿਰ।
ਨਹੀਂ ਹੋਰ ਕਰਦੇ, 90 ਦੀ ਕਰਦੇ ਕਰਦੇ
ਚਲੋ ਫਿਰ ਵੀਰ ਜੀ ਜ਼ਿਆਦਾ ਨਾ ਕੋਈ ਮੇਰਾ ਵੀਰ ਧੱਕਾ ਕਰੇ।
ਨਹੀਂ ਕਰਦਾ ਕੋਈ ਨਹੀਂ, 90,000 ਦੀ।
ਹਾਂਜੀ, 90,000 ਦੇ ਦਾਂਗੇ। ਹਾਂਜੀ
ਤੇ ਅੱਗੇ ਆ ਗਈ ਵੈੜ ਪਿਓਰ ਜਰਸੀ, ਹਨਾ?
ਹਾਂਜੀ ਹਾਂਜੀ ਹਾਂਜੀ।
ਰਾਜੀ ਬਾਜੀ ਚੰਗੀ ਵੈੜ। ਕਿੰਨਾ ਕੁ ਮਾਲਕਾਂ ਨੇ ਕੋਈ ਰਿਕਾਰਡ ਰਿਕੂਡ ਦੱਸਿਆ ਨਾ?
ਇਹ ਵੀਰ ਜੀ ਨੇ ਪਹਿਲੇ ਸੂਏ ਕੱਢਿਆ ਜੀ 19 ਕੁ ਲੀਟਰ, 18-19 ਲੀਟਰ।
ਅੱਛਾ, ਐਰ ਕੀ ਦੂਜਾ ਸੂਆ।
ਹਾਂਜੀ, ਦੂਜਾ ਸੂਆ ਸੂਣੀ। ਹਾਂਜੀ ਹਾਂਜੀ।
ਤੋਰਿਓ ਮਾੜੀ ਜੀ।
ਬਾਕੀ ਹੈਗੀ ਜਰਸੀ ਆ, ਰੰਗ ਕਾਲਾ ਵਾ।
ਪਿਓਰ ਪਿਓਰ ਜੀ, ਪਿਓਰ ਪੰਜਾਬ ਵਾਲੀ ਜਰਸੀ ਆ, ਉਹ ਦੂਜੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ
ਤੇ ਨਿੱਕਾ ਗੋਲ ਕੰਨ ਆ, ਬੋਦੀ ਹੁੰਦੀ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਰਾਜੀ ਬਾਜੀ ਵੈੜ ਚੰਗੀ ਸੱਜਣਾ। ਲੋ ਜੀ।
ਬਾਕੀ ਦੋ ਬੋਰੀਆਂ ਆਪਾਂ ਵੀਰ ਜੀ ਨੂੰ ਦੂਜੀਆਂ ਚ ਆ ਗਈਆਂ ਇਸ ਤਰ੍ਹਾਂ।
ਅੱਛਾ
ਹਾਂਜੀ, ਆਪਾਂ ਤੋਕੜ ਗੱਭਣੀ ਲਈ ਸੀ।
ਜੀ।
ਹਾਂਜੀ,
ਲਓ ਜੀ, ਤੇ ਇਹਦਾ ਰੇਟ ਬਾਈ ਜੀ?
ਰੇਟ ਵੀਰ ਜੀ ਜੇ ਤਾਂ ਹੁਣ ਕੱਚੀ ਕੱਚੀ ਜੇ ਤਿਆਰ ਹੁੰਦੀ ਹਾਂਜੀ, 65 70 ਦੀ ਵੀ ਚੱਲ ਜਾਣੀ।
10 ਕੁ ਦਿਨ ਲੈ ਜਾਊਗੀ। ਚੱਲ ਜਾਣੀ ਸੀ।
ਹੁਣ ਦੇ ਦਈਏ ਮੈਂ ਨਾ 60,000 ਦੀ।
ਜਾਇਜ਼ ਜਾਇਜ਼ ਕਰਕੇ ਦੇ ਦੇ, ਜਾਇਜ਼ ਕਰਕੇ।
ਹੈਂ? 55 ਦੀ ਫਿਰ ਦੇ ਦਈਏ।
ਨਹੀਂ, ਹੋਰ ਜਾਇਜ਼ ਕਰੀਏ।
ਚਲੋ ਫਿਰ 52 ਦੀ ਦੇ ਦਾਂਗੇ।
ਮੈਂ ਤਾਂ 48 ਦੀ ਦੇ ਦੀ।
ਨਹੀਂ ਨਹੀਂ, ਇੰਨਾ ਤਾਂ ਨਹੀਂ ਫਿਰ ਅਸੀਂ।
ਹੈਂ? 48,000 ਦੀ?
ਮੈਂ ਨਾ ਜੇ ਕੋਈ ਵੀਰ ਲੈ ਜਾਊ 10 ਦਿਨ ਸਾਂਭ ਕੇ ਨੇ, 10 15,000 ਰੁਪਇਆ ਨਾ ਦੇ ਕੇ ਜਾਊ।
50 ਦੀ ਦੇਣੀ ਹਾਂ ਤਾਂ ਨਹੀਂ?
50 ਦੀ ਦੇ ਦਾਂਗੇ, ਹਾਂਜੀ।
ਹੈ?
ਹਾਂਜੀ, 100 ਰੁਪਇਆ ਛੋਟ ਕਰਦਾ।
ਲਓ ਸੱਜਣੋ, ਵੈੜ 50 ਦੀ ਜੇ। ਚਲੋ ਵੈੜ ਸਾਂਭ ਕੇ ਕਾਰੀ ਵਿਹਾਰੀ ਨੂੰ ਤੇ ਪਤਾ ਵੈੜ 60,000 ਰੁਪਏ ਦੀ ਹੈਗੀ ਆ।
ਬਾਕੀ ਇੱਧਰ ਵੇਖੋ। ਇਹ ਮੈਂ ਨਾ ਵੀ ਏਡੇ ਠੰਡਾ।
ਠੀਕ ਆ। 90 ਵਾਲੀ ਝੋਟੀ ਵੇਖੋ ਕਿੱਡੀ ਸੋਹਣੀ ਆ ਤੇ ਸੀਲ ਆ ਪੂਰੀ।
ਵੀਰ ਨੇ ਘਰੇ ਲਾਲਾ ਭੈਣ ਨੇ ਕਿਸੇ ਨੇ ਚੋਣੀ ਆ, ਸੀਲ ਠੰਡੀ, ਕੋਈ ਲਾਮਾ ਨਹੀਂ ਆਉਂਦਾ, ਨਾ ਤੁਹਾਨੂੰ ਨਾ ਸਾਨੂੰ ਆਊ।
ਠੀਕ ਆ।
ਹਾਂਜੀ।
ਤੇ ਬੂਰੀ ਵੀ ਚੰਗੀ ਸੱਜਣੋ।
ਹਾਂਜੀ ਹਾਂਜੀ।
ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ।